ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ Norway ਤੋਂ ਵੀਡੀਓ ਬਣਾ ਰਹੇ ਹਾਂ, ਆਪਣੇ ਨਾਲ ਵੀਰ ਹਾਂ ਨਦੀਪ ਸੰਧੂ। ਤੇ ਅੱਜ ਨਾ ਸ਼ੇਰੇ ਦਾ ਜਨਮ ਦਿਨ ਆ ਮੀਰਾਕੋਟ ਦਾ, ਤੇ ਉਹਦੇ ਜਨਮ ਦਿਨ ਦੀ ਪਾਰਟੀ ਚੱਲਦੀ ਸੀਗੀ। ਆਇਓ ਤੁਹਾਨੂੰ ਦਿਖਾਉਂਦੇ ਆ ਰੰਗ ਢੰਗ ਵੀ ਕਿੱਦਾਂ ਦਾ ਮਾਹੌਲ ਆ। ਤੇ ਸ਼ੇਰੇ ਨੂੰ ਪੁੱਛਦੇ ਆ ਵੀ ਸ਼ੇਰੇ ਦੀ ਉਮਰ ਕਿੰਨੀ ਹੋ ਗਈ ਆ। ਵੈਸੇ ਤਾਂ ਭਲਵਾਨ ਉਮਰ ਘੱਟ ਦੱਸਦੇ ਹੁੰਦੇ ਆ, ਪਰ ਪੁੱਛਦੇ ਆ ਸ਼ੇਰੇ ਨੂੰ।
22 ਸਾਲ ਉਮਰ ਹੋ ਗਈ ਸ਼ੇਰੇ ਦੀ।
ਅੱਛਾ।
ਤੇ ਬਾਕੀ ਜ਼ਰਬ ਦਿੰਦੇ ਆ, ਫਿਰ ਵੇਖੋ ਕਿੰਨਾ ਦਿਪਦੀ ਸਾਡੀ।
ਹਾਂ, ਪੁੱਛਦੇ ਆ ਸ਼ੇਰੇ ਨੂੰ। ਲਓ ਜੀ, ਅਸੀਂ ਇੱਥੇ ਬੈਠੇ ਸੀਗੇ ਸਾਰੇ, ਆਪਣੀ ਟੀਮ, ਯਾਰ ਦੋਸਤ ਤੇ ਨਾਲ ਆਪਣੇ ਜੰਗ ਸ਼ੇਰ। ਬਹੁਤ ਵਧੀਆ, ਚੜ੍ਹਦੀ ਕਲਾ, ਪੂਰਾ ਨਜ਼ਾਰਿਆਂ 'ਚ, ਬਸ ਚੜ੍ਹਦੀ ਕਲਾ ਜੀ। ਆ ਮੈਂ ਦੂਜਾ ਥੋੜ੍ਹਾ ਜਿਹਾ ਦਿਖਾ ਦਿਆਂ ਆਪਣੇ ਪਲੇਅਰ ਸਾਰੇ। ਹਾਂ ਸ਼ੇਰੇ ਭਲਵਾਨ, ਸ਼ੇਰ ਵਧਾਈਆਂ ਜਨਮ ਦਿਨ ਦੀਆਂ। ਹਾਂ, ਕਿੰਨੇ ਸਾਲ ਹੋ ਗਈ ਉਮਰ?
86 ਦਾ ਜਨਮ,
22 ਸਾਲ। ਸ਼ੇਰਾ ਕਹਿੰਦਾ 22 ਸਾਲ ਉਮਰ ਹੋ ਗਈ।
ਕੱਲ ਹੀ ਜੰਮਿਆ ਬਈ। 86 ਦਾ ਜਨਮ ਆ, 36 ਸਾਲ ਉਮਰ ਹੋ ਗਈ।
86 ਦਾ।
12 ਸਾਲ ਹੈ।
ਅੱਛਾ। ਰਾਣੇ ਨੂੰ ਪਤਾ ਹੋਊ, ਪਰ ਰਾਣੇ ਨੂੰ ਪੁੱਛਦੇ, ਰਾਣਾ ਥੋੜਾ ਗੁਆਂਢੀ ਏਰੀਏ ਦਾ। ਰਾਣੇ, ਕਿੰਨੀ ਕੁ ਹੋਊਗੀ ਭਲਵਾਨ ਦੀ ਉਮਰ?
ਇਹ ਭਾਜੀ ਮੇਰੇ ਖਿਆਲ ਨਾਲ 40 ਕੁ ਤੱਕ ਹੈਗਾ ਜੀ।
40 ਦੇ ਆਸੇ ਪਾਸੇ ਆ ਨਾ?
38 40 ਇੱਥੇ।
ਹਾਂ, 38 40 ਹੈਗਾ, ਹੈਗਾ, ਹੈਗਾ। ਆ ਬੱਚੇ ਵੀ ਵੈਸੇ ਵਾਹਵਾ ਹੁਣ ਤਾਂ ਹੋਏ ਡਾਰ ਦੇ।
ਸ਼ੇਰਾ ਕਹਿੰਦਾ ਮੇਰੀ ਉਮਰ ਹੀ 22 ਸਾਲ ਆ।
ਕਿੰਨੀ ਉਮਰ ਹੈ ਸ਼ੇਰਾਂ ਦਾ?
ਸ਼ੇਰਾ ਕਹਿੰਦਾ 22 ਸਾਲ।
ਵੈਸੇ ਭਲਵਾਨਾਂ ਦੀ ਇੰਨੀ ਕੀ ਹੁੰਦੀ ਆ, 22 25 ਦੇ ਆਸੇ ਪਾਸੇ ਹੁੰਦੀ ਆ। ਟੀਨੇ ਦਾ ਕੀ ਵਿਊ ਆ ਟੀਨੇ?
22 ਜਾਂ 24 ਇੰਨਾ ਕੁ।
22, 22 ਜਾਂ 24 ਸਾਲ ਆ। ਇਧਰ ਚੀਮੇ ਵਾਲਾ ਕਿੱਦਾਂ ਬ੍ਰਦਰ?
ਵਧੀਆ।
ਚੜ੍ਹਦੀ ਕਲਾ, ਕੈਮ ਸਿਹਤਾਂ?
ਕੈਮ।
ਕਿੰਨੀ ਹੂ ਭਲਵਾਨ ਦੀ ਏਜ ਤੇਰੇ ਹਿਸਾਬ ਨਾਲ?
ਉਮਰ ਲੁਕਾਉਂਦਾ ਭਲਵਾਨ।
ਉਮਰ ਲੁਕਾਉਂਦਾ ਉਹ। ਬਾਕੀ ਕਹਿੰਦੇ ਹੁੰਦੇ ਆ, ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰਾਂ 'ਚ ਕੀ ਰੱਖਿਆ, ਹਨਾ?
ਤੇ ਜ਼ਿਆਦਾ ਜਵਾਨ ਇਹਦਾ। ਉਹਦਾ 38 ਕੁ ਲੱਗਦੀ।
ਕੁੜੀ ਆ ਬਈ ਯਾਰ।
ਉਹਦਾ 38 ਕੁ ਲੱਗਦੀ ਆ।
38 ਕੁ ਲੱਗਦੀ ਆ?
38 ਕੁ ਹੈਗੀ ਲੱਗਦੀ।
ਅੱਛਾ, ਹਾਂ ਲੱਖੇ।
ਮੈਂ 70 ਸਾਲ ਦੀ ਕੁੜੀ ਆ ਕਦੇ, ਦੋ ਬੱਚੇ ਇਹਦੇ।
ਜੋਗੀ ਕੁਛ ਕਹਿਣਾ ਚਾਹੁੰਦਾ ਜੋਗੀ?
ਹੁਣ ਤੇ ਮੁੰਡਾ ਵੀ ਚੈਨ ਚ ਲੱਗਣ ਵਾਲਾ ਹੋ ਗਿਆ।
22 ਸਾਲ ਉਮਰ ਕਹੀ ਜਾਂ ਇੱਥੇ ਥੋੜੇ ਜਿਹਾ ਕੱਚੇ ਜਿਹੇ ਪੈਂਦੇ ਸਾਰੇ ਬੰਦੇ।
ਦਿਲ 18 ਸਾਲਾਂ ਦਾ।
ਦਿਲ 18 ਸਾਲਾਂ ਦਾ। ਸਹੀ ਹੈ, ਸਹੀ ਹੈ, ਸਹੀ ਹੈ।
ਜਿੱਦਾਂ ਹੁਣ ਇਹ ਬਾਈਆਂ ਦਾ, ਅਗਲੇ ਸਾਲ ਨੂੰ 21 ਦਾ ਹੋਣਾ।
ਅੱਛਾ।
ਨਹੀਂ ਨਹੀਂ, ਸਾਡੇ ਮੱਖਣ ਭਲਵਾਨੀ ਵਾਲੇ ਬਾਈਆਂ ਦਾ ਤਾਂ ਜਾਂਦਾ।
ਮੱਖਣ ਮੱਖੀ ਵਾਲਾ।
ਭਾਈ, ਉਹ ਤਾਂ ਤੁਹਾਡੀ ਕਿੰਨੀ ਹੋ ਗਈ?
ਕਿਹਦੀ?
ਤੁਹਾਡੀ।
ਮੇਰਾ 88 ਦਾ ਬਰਥ ਆ।
88।
23 ਜੁਲਾਈ 1988। ਲਓ ਜੀ, ਠੀਕ ਹੈ ਜੀ, ਫਿਰ ਅਸੀਂ ਹੁਣ ਕਰ ਲਈਏ ਫੰਕਸ਼ਨ ਤੇ ਫਿਰ ਦਿਖਾਉਣੇ ਰੰਗ ਢੰਗ ਤੁਹਾਨੂੰ। ਇਧਰ ਆ ਬਾਹਰਲਾ ਵਿਊ ਹੈ ਇੱਥੇ। ਤੇ ਠੀਕ ਆ ਜੀ, ਚਲੋ ਹਾਸਾ ਖੇਡਾ ਵੱਖਰੀ ਗੱਲ ਆ। ਸ਼ੇਰੇ ਭਲਵਾਨ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸ਼ੇਰੇ ਦਾ ਜਿਹੜਾ ਜਨਮ ਆ ਉਹ 94 ਦਾ ਪਾਸਪੋਰਟ ਦੇ ਅਕੋਰਡਿੰਗ, 96 ਦਾ ਬਰਥ ਆ। ਚਲੋ ਬਾਕੀ ਹਾਸੇ ਖੇਡੇ ਜਿਹੜੇ ਚੱਲੀ ਜਾਂਦੇ, ਵੈਸੇ ਹੀ ਉਹ ਪ੍ਰੂਫ ਦਿਖਾ ਦਿਆਂਗੇ। ਪਾਸਪੋਰਟ ਮੈਨੂੰ ਲੱਗਦਾ ਸ਼ੇਰੇ ਕੋਲ ਹੈ ਨਹੀਂਗਾ, ਜੇ ਹੁੰਦਾ ਤੇ ਅਸੀਂ ਹੁਣੇ ਹੀ ਦਿਖਾ ਦੇਣਾ ਸੀਗਾ।
ਜਾਅਲੀ ਵੀ ਬਣ ਜਾਂਦਾ ਵਾ।
ਜਾਅਲੀ ਬਣ ਜਾਂਦਾ। ਸ਼ੇਰਿਆ, ਕੰਮ ਔਖਾ ਯਾਰ ਹੈ।
ਆਧਾਰ ਕਾਰਡ ਤੇ ਕੱਢ।